ਤੁਹਾਡੇ ਪੈਸੇ ਕੱਢੇ ਇਹਨਾਂ ਨੇ?
ਇਹਨਾਂ ਦੇ, ਇਹਨਾਂ ਦੇ ਗੁਰਮੇਜ ਦੇ।
ਪੈਸੇ ਕੱਢੇ ਸੀ?
ਹਾਂ, ਵੇਖ।
ਮੌ- ਮੌਕੇ ਤੇ ਫੜ ਲਿਆ।
ਸਾਹਮਣੇ ਮੈਂ ਵੇਖ ਲਿਆ। ਗੁਰਮੇਜ ਇੱਥੇ ਨਹੀਂ ਸੀ, ਇਹ ਅੰਦਰ ਵੜਿਆ। ਮੈਂ ਕਿਹਾ ਬੰਦਾ ਕਿਹੜਾ?
ਇਹ ਹੈ ਕੌਣ ਆ?
ਕੀ ਪਤਾ ਸਾਨੂੰ ਕੌਣ ਹੈ।
ਚਾਬੀ ਹੈਗੀ ਇਹਦੇ ਕੋਲ?
ਨਾ, ਪੇਸ਼ਕਸ਼ਾਂ ਤੋਂ ਲਿਆ
ਜਿੰਨੇ ਦੇ ਪੈਸੇ ਪਰੇ ਆ, ਪਰੇ ਹੋ।
ਆ ਭਈ ਆ, ਮੈਂ ਤੁਹਾਨੂੰ ਫੋਨ ਕਰਨ ਡਿਆ ਸੀ, ਪਰ ਫੋਨ ਨਹੀਂ ਲੱਗਣ ਡਿਆ।
ਜੀ, ਇਹ ਦੁਕਾਨ ਤੋੜ ਕੇ ਅੰਦਰ ਵੜਿਆ?
ਇਹ ਦੁਕਾਨ ਤੋੜ ਕੇ ਅੰਦਰ ਵੜ ਗਿਆ ਸੀ। ਮੌਕੇ ਤੇ ਆ ਆਣ ਕੇ ਅਸੀਂ ਕਿਹਾ ਕਿਹਨੂੰ ਪੁੱਛ ਕੇ ਦੁਕਾਨ 'ਚ ਵੜਿਆ? ਇਹਦੀ ਜੇਬ ਦੇ ਵਿੱਚੋਂ ਪੰਜਾਹ ਹਜ਼ਾਰ ਰੁਪਈਆ ਕੱਢਿਆ ਹੁਣ ਲੈ- ਜੋ ਲੈ ਕੇ ਦੌੜ ਚੱਲਿਆ ਆ ਪੈਸੇ।
ਮਾਤਾ, ਪੈਸੇ ਦਿਖਾਇਓ, ਦਿਖਾਇਓ ਪੈਸੇ ਜਿਹੜੇ ਕੱਢੇ ਆ।
ਕੋਲ ਆ। ਪੈਸੇ ਅਸੀਂ ਸਾਰੇ ਕੱਢ ਲਏ ਹੁਣ ਇਹਦੀ ਜੇਬ ਚੋਂ।
ਤੁਹਾਡਾ ਕੀ ਨਾਂ ਹੈ ਤੇ ਕਿੱਥੇ ਦੁਕਾਨ ਹੈ ਇਹ?
ਆਹ ਦੇਖੋ ਦੁਕਾਨ।
ਕੀ, ਕਿਹੜਾ ਰੋਡ ਹੈ ਇਹ?
ਇਹਦੀ ਜੇਬ ਚੋਂ ਸਿਰਿੰਜ ਆ, ਸਿਰਿੰਜ ਨਿਕਲੀ ਆ, ਸਿੰਘ ਸਭਾ ਗੁਰਦੁਆਰਾ ਸਾਹਿਬ Gurdaspur, ਉਹਦੇ ਸਾਹਮਣੇ ਬਿਲਕੁਲ ਦੁਕਾਨ ਆ।
ਕੀ ਨਾਂ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ।
ਕਾਹਦੀ ਦੁਕਾਨ ਹੈ ਜੀ?
ਇਹ ਇਹਨਾਂ ਦੀ ਮੋਬਾਈਲਾਂ ਦੀ ਦੁਕਾਨ ਆ ਇਹਨਾਂ ਦੀ।
ਇਹ ਦਿਨੇ ਦੁਪਹਿਰੇ ਹੀ ਵੜ ਗਿਆ ਜੀ?
ਹੁਣੇ ਹੁਣੇ ਗੱਲ
ਮੈਂ ਰੋਟੀ ਖਾਣ ਗਿਆ ਤੇ ਮਗਰੋਂ ਆਣ ਕੇ ਵੜ ਗਿਆ।
ਤੁਹਾਡੀ ਦੁਕਾਨ ਸੀ?
ਹਾਂਜੀ।
ਮੋਬਾਈਲਾਂ ਦੀ ਦੁਕਾਨ ਆ?
ਹਾਂਜੀ।
ਇਹਦੀ ਪਛਾਣ ਆ ਕੌਣ ਆ ਇਹ?
ਨਾ ਜੀ, ਮੈਂ ਜਾਣਦਾ ਹੀ ਨਹੀਂ ਇਹਨੂੰ।
ਚਲੋ ਕੋਈ ਨਹੀਂ, ਕੋਈ ਨਹੀਂ ਯਾਰ, ਇੱਕ ਮਿੰਟ ਯਾਰ। ਓਏ, ਦਿਨੇ ਦੁਪਹਿਰੇ ਤੂੰ ਚੋਰੀ ਕਰਨ ਵੜ ਗਿਆ, ਕੀ ਗੱਲ?
ਯਾਰ, ਇੱਕ ਮਿੰਟ ਬੰਦ ਕਰੋ।
ਇੱਕ ਮਿੰਟ, ਕੀ ਨਾਂ ਤੇਰਾ? ਇਹ ਕਿੱਥੋਂ ਦਾ ਆ?
ਇਹਦੀ ਜੇਬ 'ਚ ਸਿਰਿੰਜ ਵੀ ਨਿਕਲੀ ਹੈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਕੀ ਨਾਂ ਤੇਰਾ? ਕੋਈ ਨਹੀਂ, ਕੋਈ ਨਹੀਂ। ਕੀ ਨਾਂ ਤੇਰਾ, ਕਿੱਥੋਂ ਦਾ ਆ? ਥੋੜਾ ਥੋੜਾ ਜਿਹਾ ਦੇ ਦੋ ਉਹਨੂੰ ਕੁਛ ਹੋਣਾ ਚਾਹੀਦਾ ਯਾਰ।
ਹਵਾ ਟੀਕਾ ਲਾਉਣ ਡਿਆ ਸਾਈਆਂ ਨੂੰ, ਕੀ ਹੋਣਾ?
ਕੀ ਨਾਂ ਤੇਰਾ? ਇਹ ਕਿੱਥੋਂ ਦਾ ਆ? ਹੈ?
ਇੱਕ ਮਿੰਟ ਯਾਰ।
ਓ ਯਾਰ, ਇੱਕ ਮਿੰਟ।
ਇੱਕ ਮਿੰਟ ਯਾਰ, ਉਹਨਾਂ ਨੂੰ ਖਬਰ ਤੇ
ਕਰੋ। ਕੀ ਨਾਂ ਤੇਰਾ, ਕਿੱਥੋਂ ਦਾ ਆ? ਗਾਲੜੀ ਦਾ। ਕੀ ਨਾਂ ਤੇਰਾ?
ਮਨੀਸ਼ ਸ਼ਰਮਾ।
ਇੱਥੇ ਕੀ ਕਰਨ ਆਇਆ ਸੀ? ਆ ਚੋਰੀ ਕਿਉਂ ਕੀਤੀ ਆ?
ਨਸ਼ੇ ਦੀ ਹਾਲਤ ਹੋ ਗਈ।
ਹੈਂ?
ਨਸ਼ੇ ਦੀ ਹਾਲਤ ਹੋ ਗਈ।
ਨਸ਼ੇ ਦੀ ਹਾਲਤ ਨਾਲ ਹੋ ਗਿਆ ਆ। ਤੇ ਕਿੰਨੇ ਪੈਸੇ ਕੱਢੇ ਸੀ?
ਸਾਰੇ ਪੈਸੇ।
ਸਾਰੇ ਪੈਸੇ ਕੱਢ ਲਏ ਇਹਨਾਂ ਦੇ?
ਦੇ ਦੇ ਵਾਪਸ।
ਵਾਪਸ ਤੂੰ ਥੋੜੇ ਦਿੱਤੇ ਆ, ਤੂੰ ਆਪੇ ਕੱਢੇ ਆ।
ਉਹ ਤਾਂ ਕਢਾਏ ਆ ਭਾਈ।
ਉਹਦੇ ਕਢਾਏ ਆ। ਕਿਉਂ ਕਰਦਾ ਚੋਰੀਆਂ?
ਨਸ਼ਾ ਕਰਦਾ ਬਈ।
ਨਸ਼ਾ ਕਰਦਾ ਆ?
ਹੋਰ ਕੌਣ ਨਾਲ?
ਹੋਰ ਕੌਣ ਤੇਰੇ ਨਾਲ? ਨਸ਼ਾ ਕਿੱਥੋਂ ਲਿਆਣਾ ਤੂੰ?
ਬਰਾਬਰ।
ਬ੍ਰਹਮਪੁਰ ਲਿਆਣਾ। ਨਸ਼ਾ ਕਿੱਥੇ ਕੋਲ ਲਿਆਣਾ?
ਮੋਟੋ।
ਮੋਟੂ ਕੋ। ਕਿੱਥੇ ਆ ਮਾਡਾ ਉਹਦਾ ਬ੍ਰਹਮਪੁਰ ਦਾ? ਸਾਂਸੀਆਂ ਦਾ ਮਹੱਲਾ। ਸਾਂਸੀਆਂ ਦੇ ਮਹੱਲੇ ਲਿਆਣਾ। ਕਿੰਨੇ ਦਾ ਲਿਆ ਕੇ ਆਣਾ?
ਹਜ਼ਾਰ ਪੰਜ ਸੌ ਰੁਪਏ।
ਹਜ਼ਾਰ ਪੰਜ ਸੌ ਰੁਪਏ ਰੋਜ਼ ਲੈਣਾ? ਤੇ ਰੋਜ਼ ਕਿੱਥੋਂ ਆਉਂਦੇ ਪੈਸੇ ਫਿਰ?
ਕਦੀ ਆਪਣੇ ਘਰੋਂ ਕਰ
ਹੈਂ?
ਘਰੋਂ ਕਰ ਲੈਣਾ ਕਿ ਮੁੱਕਿਆ।
ਮੈਂ ਕਿਹਾ ਤੇ ਗੱਲ ਹੋਈ ਕੋਈ।
ਅੱਜ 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 ਦਿਨੇ ਦੁਪਹਿਰੀ ਕਿੱਦਾਂ ਵੜ ਗਿਆ ਅੰਦਰ? ਯਾਰ, ਇੱਕ ਮਿੰਟ। ਹਾਂਜੀ। ਇੱਕ ਇੱਕ ਮਿੰਟ ਭਾਈ, ਤੁਸੀਂ ਨਾ ਕਰਿਓ, ਬੜਾ ਕੁਝ ਹੋ ਗਿਆ।
ਰਿੰਜ ਜੇਬੇ ਚ।
ਰਿੰਜ।
ਸਰ, ਹੁਣ ਅਸੀਂ ਮੌਕੇ ਤੇ ਆਏ ਆ। ਆਪਾਂ ਇਹਨਾਂ ਨੂੰ ਉੱਥੇ ਥਾਣੇ ਲਿਜਾ ਕੇ ਅਫਸਰਾਂ ਦੇ ਹਵਾਲੇ ਕਰਾਂਗੇ। ਅੱਗੇ ਜੋ ਕਾਰਵਾਈ ਅਮਲ ਦੇ ਵਿੱਚ ਅਫਸਰਾਂ ਦੇ ਨੋਟਿਸ ਵਿੱਚ ਲੈ ਕੇ ਕੀਤੀ ਜਾਊਗੀ।
ਇੱਕ ਇਹਦੀ ਜੇਬ ਚੋਂ ਇਹ ਨਿਕਲਿਆ ਸਿਰਿੰਜ ਦੇ ਨੂੰ ਪੁੱਛਿਆ ਨਸ਼ਾ ਕਿੱਥੋਂ ਲਿਆਂਦਾ?
ਹਾਂਜੀ ਸਾਰੇ ਪੂਰੀ
ਇਹ ਕਹਿੰਦਾ ਮੈਂ ਬਰਹਾਮਪੁਰੋਂ ਲਿਆਂਦਾ। ਉਹ ਦੱਸਿਆ ਕਿਹਦੇ ਕਿਹਦੇ ਕੋਲ ਲੈ ਕੇ ਆਂਦਾ ਪਿਆ।
ਕੋਈ ਗੱਲ ਨਹੀਂ ਸਰ, ਪੂਰੀ ਵੈਰੀਫਾਈ ਕਰਦੇ ਆਂ ਤੇ ਕਰਕੇ ਉੱਥੇ ਆ ਪੂਰੀ ਤਫਤੀਸ਼ ਕਰਕੇ ਫਿਰ ਇਹ ਤੇ ਕਾਰਵਾਈ ਕਰਾਂਗੇ ਜੀ।
ਹਾਂਜੀ ਹਾਂਜੀ, ਉਹ ਲੈ ਚਲਿਓ ਜੀ ਇਹਨਾਂ ਨੂੰ।
ਹਾਂਜੀ ਹਾਂਜੀ ਸਰ, ਹਾਂਜੀ।
ਤਾਂ ਇਹ ਪੁਲਿਸ।